ਨਮਸਕਾਰ ਜੀ, welcome Samana Today news. Punjab ਦੀਆਂ ਦਾਣਾ ਮੰਡੀਆਂ ਵਿੱਚ ਝੋਨੇ ਦੀ ਫਸਲ ਦੀ ਆਮਦ ਸ਼ੁਰੂ ਹੋ ਗਈ ਹੈ। 1 ਤਰੀਕ ਤੋਂ ਸਰਕਾਰੀ ਝੋਨੇ ਦੀ ਖਰੀਦ ਵੀ ਸ਼ੁਰੂ ਹੋ ਜਾਏਗੀ। ਉਸ ਨੂੰ ਲੈ ਕੇ ਖਰੀਦ ਏਜੰਸੀ ਅਤੇ ਵਿਧਾਇਕ ਤੇ ਆੜ੍ਹਤੀਆਂ ਦੀ ਮੀਟਿੰਗ ਸਮਾਣਾ ਦੀ ਅਗਰਵਾਲ ਧਰਮਸ਼ਾਲਾ ਵਿੱਚ ਹੋਈ, ਜਿਸ ਦੇ ਵਿੱਚ ਵਿਧਾਇਕ ਸਮਾਣਾ ਚੇਤਨ ਸਿੰਘ ਜੋੜਾਮਾਜਰਾ ਨੂੰ ਆੜ੍ਹਤੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਮੰਡੀਆਂ ਦੇ ਵਿੱਚ ਤੁਸੀਂ ਵੀ ਕਿਸਾਨਾਂ ਨੂੰ ਜਾਗਰੂਕ ਕਰੋ ਕਿ ਝੋਨੇ ਦੀ ਫਸਲ ਨੂੰ ਸੁਕਾ ਕੇ ਮੰਡੀਆਂ ਵਿੱਚ ਲੈ ਕੇ ਆਉਣ, ਤਾਂ ਕਿ ਕਿਸਾਨਾਂ ਅਤੇ ਵਪਾਰੀਆਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸੈਲਰ ਮਾਲਕਾਂ ਦੀ ਤਕਲੀਫ ਵਿਧਾਇਕਾਂ ਵੱਲੋਂ ਸੁਣੀ ਗਈ ਅਤੇ ਉਹਨਾਂ ਨੂੰ ਭਰੋਸਾ ਦਿੱਤਾ ਕਿ 15 ਅਕਤੂਬਰ ਤੱਕ ਜਿਹੜੇ ਗੋਦਾਮਾਂ ਵਿੱਚ ਕੇਂਦਰ ਸਰਕਾਰ ਖਾਲੀ ਕਰਵਾ ਦੇਣਗੇ, ਕਿਸੇ ਵਪਾਰੀ ਨੂੰ, ਕਿਸੇ ਕਿਸਾਨ ਨੂੰ ਝੋਨੇ ਦੀ ਖਰੀਦ ਵਿੱਚ ਕਿਸੇ ਤਰੀਕੇ ਦੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਉਸ ਲਈ ਪੰਜਾਬ ਸਰਕਾਰ ਵੱਲੋਂ ਮੁਕੰਮਲ ਪ੍ਰਬੰਧ ਕਰਨ ਲੱਗੇ ਹਨ, ਜਿਸ ਵਿੱਚ ਵਿਧਾਇਕ ਅਤੇ ਆੜ੍ਹਤੀ ਏਜੰਸੀਆਂ ਸਮਾਣਾ ਦੇ ਪ੍ਰਧਾਨ ਨਰਿੰਦਰ ਗਰਗ ਵੱਲੋਂ ਖਰੀਦ ਏਜੰਸੀ ਅਤੇ ਅਧਿਕਾਰੀ ਅਤੇ ਆੜ੍ਹਤੀਆਂ ਨੂੰ ਪ੍ਰਤੀਨਿਧੀ ਨੂੰ ਸਨਮਾਨਿਤ ਵੀ ਕੀਤਾ ਗਿਆ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਕਿਉਂਕਿ ਪਹਿਲਾਂ ਮੈਨੂੰ ਪੰਜਾਬ 'ਚ ਫਿਰਨਾ ਪੈਂਦਾ ਸੀ, ਹੁਣ ਮੇਰੀ ਕਹਾਣੀ ਹੈ ਨਹੀਂ, ਹੁਣ ਮੈਂ ਸਮਾਣੇ 'ਚ ਹੀ ਹਾਂ। ਜਦੋਂ ਮਰਜ਼ੀ ਫੋਨ ਮਾਰੋ, 5 ਮਿੰਟ ਦੇ ਵਿੱਚ ਮੈਂ ਤੁਹਾਡੇ ਲਈ ਹਾਜ਼ਰ। ਔਰ ਜਿਹੜੀ ਨਵੀਂ ਕਮੇਟੀ ਬਣੀ ਹੈ, ਉਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਵੀਰ ਭੁਪਿੰਦਰ ਜੀ, ਉਹ ਘਰੇਲੂ ਪ੍ਰੋਬਲਮ ਕਰ
ਪਹੁੰਚੇ ਹਾਂ, ਜਿੱਥੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਜਿਹੜੀ ਨਵੀਂ ਟੀਮ ਹੈ ਜਿਹੜੀ ਉਹ ਬਣਾਈ ਗਈ ਆ, ਔਰ ਉਹਨਾਂ ਨੂੰ ਮੁਬਾਰਕਬਾਦ ਦੇਣ ਵਾਸਤੇ ਔਰ ਉਹਨਾਂ ਨਾਲ ਵਿਚਾਰ ਵਟਾਂਦਰਾ ਸਾਂਝਾ ਕਰਨ ਵਾਸਤੇ ਔਰ ਜਿਹੜਾ ਝੋਨੇ ਦਾ ਸੀਜ਼ਨ ਜਿਹੜਾ ਆ ਰਿਹਾ ਉਹਦੇ ਸੰਬੰਧਿਤ ਜਿਹੜੀ ਗੱਲਬਾਤ ਕਰਨ ਵਾਸਤੇ ਅੱਜ ਉਰੇ ਇਕੱਠੇ ਹੋਏ ਹਾਂ। ਔਰ ਉਮੀਦ ਹੈ ਕਿ ਜਿਵੇਂ ਪਿੱਛੇ ਬੜੀ ਸਮੂਥ ਤਰੀਕੇ ਨਾਲ ਜਿਹੜਾ ਝੋਨੇ ਦਾ ਸੀਜ਼ਨ ਲੱਗਿਆ ਜਾਂ ਕਣਕ ਦਾ ਲੱਗਿਆ, ਉਸੇ ਤਰੀਕੇ ਨਾਲ ਸਮੂਥ ਹੈ ਜਿਹੜਾ ਇਹ ਝੋਨੇ ਦਾ ਸੀਜ਼ਨ ਹੈ ਜਿਹੜਾ ਉਹ ਵੀ ਲੱਗੂਗਾ। ਸੋ ਮੇਰੇ ਵੱਲੋਂ ਸਾਰੀ ਆੜ੍ਹਤੀ ਐਸੋਸੀਏਸ਼ਨ ਨੂੰ, ਨਵੀਂ ਬਣੀ ਟੀਮ ਨੂੰ ਮੁਬਾਰਕਬਾਦ ਹੈ। ਔਰ ਇਹਦੇ ਵਿੱਚ ਸਾਰੇ ਜਿਹੜੇ ਵੱਖ-ਵੱਖ ਏਜੰਸੀਆਂ ਦੇ ਜਿਹੜੇ ਇੰਸਪੈਕਟਰ ਵਗੈਰਾ ਆਏ ਸੀ, ਉਹ ਵੀ ਆਏ ਸੀ, ਮੰਡੀ ਬੋਰਡ ਦੇ ਅਧਿਕਾਰੀ ਵੀ ਆਏ ਸੀ। ਸੋ ਸਾਰਿਆਂ ਨੂੰ ਕਿਹਾ ਕਿ ਇੱਕ ਦੂਜੇ ਨਾਲ ਰਲ ਮਿਲ ਕੇ ਆਪਾਂ ਜਿਹੜਾ ਇਹ ਹੈਗਾ ਜੀਰੀ ਦਾ ਸੀਜ਼ਨ ਹੈ, ਉਹਨੂੰ ਇਹੋ ਜਿਹੇ ਤਰੀਕੇ ਨਾਲ ਲਾਈਏ ਕਿ ਕਿਸੇ ਨੂੰ ਕੋਈ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਔਰ ਉਹਦੇ ਨਾਲ ਹੀ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਾਡੇ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ 5-4 ਦਿਨ ਪਿੱਛੇ ਫਸਲ ਹੈ ਜਿਹੜੀ, ਉਹਨੂੰ ਕੱਚੀ ਨਾ ਆਪਾਂ ਵਢਾਈਏ, ਉਹਨੂੰ ਕੋਸ਼ਿਸ਼ ਕਰੀਏ ਕਿ ਪੱਕਾ ਝੋਨਾ ਹੀ ਵੱਢ ਕੇ ਲੈ ਕੇ ਆਈਏ, ਤਾਂ ਕਿ ਸਾਨੂੰ ਕਿਸੇ ਕਿਸਮ ਦੀ ਕੋਈ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ।
ਮੰਤਰੀ ਸਾਹਿਬ, ਹਰ ਸਾਲ ਜਦੋਂ ਮੰਡੀ ਦਾ ਸੀਜ਼ਨ ਹੁੰਦਾ ਹੈ, ਕਈ ਨਾ ਕਈ ਵਾਰ ਲਿਫਟਿੰਗ ਦਾ ਹੋਰ ਕੋਈ ਕਾਫੀ ਸਮੱਸਿਆ ਹੁੰਦੀਆਂ ਨੇ, ਉਹਨਾਂ ਤੇ ਥੋੜ੍ਹੀ ਜਿਹੀ ਗੌਰ ਦੀ।
ਨਹੀਂ, ਦੇਖੋ, ਝੋਨੇ ਦੇ ਸੀਜ਼ਨ ਦੇ ਵਿੱਚ ਕੋਈ ਲਿਫਟਿੰਗ ਦੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ। ਉਹ ਥੋੜ੍ਹਾ ਕਣਕ ਦੇ ਸੀਜ਼ਨ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਜਿਹੜੇ ਬਹੁਤ ਸਾਰੇ ਟਰੱਕ ਨੇ ਜਿਹੜੇ ਡੀਜ਼ਲ ਮਹਿੰਗਾ ਹੋਣ ਕਰਕੇ ਉਹਨਾਂ ਨੇ ਸੇਲ ਕਰਤੇ, ਕਿਉਂਕਿ ਉਨੀ ਬਚਤ ਨਹੀਂ ਹੈ। ਸੋ ਇਸ ਕਰਕੇ ਟਰੱਕ ਘਟਣ ਕਰਕੇ ਜਿਹੜੀ ਲਿਫਟਿੰਗ 'ਚ ਜਿਹੜੀ ਪ੍ਰੋਬਲਮ ਆਉਂਦੀ ਹੈ, ਅਦਰਵਾਈਜ਼ ਇੱਦਾਂ ਦਾ ਕੋਈ ਗੱਲਬਾਤ ਨਹੀਂ।
ਜਿਹੜੀ ਮੰਡੀ ਔਰ ਸ਼ਹਿਰ 'ਚ ਜੀ ਕਿਸਾਨਾਂ ਨੂੰ ਸੁੱਕਾ ਝੋਨਾ ਲਿਆਉਣ ਵਾਸਤੇ ਮੁਨਾਦੀ ਕਰਾਈ ਜਾ ਰਹੀ ਹੈ, ਉਹ ਮੰਡੀ ਬੋਰਡ ਵੱਲੋਂ ਕਰਾਈ ਜਾ ਰਹੀ ਹੈ, ਤੁਹਾਡੇ ਵੱਲੋਂ?
ਜਿਹੜਾ ਮੁਨਾਦੀ ਆ ਪਿੰਡਾਂ 'ਚ, ਮੈਂ ਆੜ੍ਹਤੀਆ ਵੀਰਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਜਿਹੜੇ ਕਿਸਾਨ ਨੇ ਉਹ ਵੀ ਆਪਣੀਆਂ ਦੁਕਾਨਾਂ 'ਤੇ ਹੀ ਲੱਗੇ ਹੋਏ ਨੇ, ਉਹਨਾਂ ਨੂੰ ਬੇਨਤੀ ਕਰੋ ਕਿ ਕੱਚਾ ਝੋਨਾ ਨਾ ਵਢਾਓ। ਔਰ ਮੰਡੀ ਬੋਰਡ ਵੱਲੋਂ ਵੀ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਜਿਹੜੇ ਸੁੱਕਾ ਝੋਨਾ ਲੈ ਕੇ ਆਉਣ ਦੀ ਅਪੀਲ ਹੈ ਜਿਹੜੀ ਪਿੰਡੋਂ ਪਿੰਡੀ ਜਿਹੜੀ ਮੁਨਿਆਦੀ ਆ, ਉਹ ਕਰਵਾਈ ਜਾ ਰਹੀ ਹੈ। ਅਸੀਂ ਵੀ ਆਪਣੇ ਤੌਰ ਤੇ ਲੱਗੇ ਹੋਏ ਹਾਂ ਲੋਕਾਂ ਨੂੰ ਜਿਹੜਾ ਹੈਗਾ ਜਾਗਰੂਕ ਕਰਨ ਵਾਸਤੇ ਕਿਸਾਨਾਂ ਨੂੰ ਕਿ ਵੱਧ ਤੋਂ ਵੱਧ ਜਿਹੜਾ ਪਕਾ ਕੇ ਹੀ ਝੋਨਾ ਮੰਡੀਆਂ ਦੇ ਵਿੱਚ ਲੈ ਕੇ ਆਇਆ।
ਮੰਡੀ ਕੀ ਜਿਹੜੇ ਇਮਾਮਗੜ੍ਹ ਵਾਲੇ ਪਾਸੇ ਦੀ ਬਾਉਂਡਰੀ ਹੈ, ਉਹ ਟੁੱਟੀ ਪਈ ਹੈ। ਕਿਸਾਨ ਔਰ ਵਪਾਰੀ ਕਹਿ ਰਹੇ ਵੀ ਸਾਡਾ ਫਸਲ ਦਾ ਨੁਕਸਾਨ ਹੋਣ ਦਾ ਡਰ ਰਹਿੰਦਾ ਸਾਨੂੰ।
ਦੇਖੋ, ਹੁਣ ਝੋਨੇ ਦਾ ਸੀਜ਼ਨ ਆ ਗਿਆ, ਹੁਣ ਕੁਝ ਹੋਣਾ ਨਹੀਂ। ਇਸ ਤੋਂ ਬਾਅਦ ਚ ਜਮੇ ਹੀ ਸੀਜ਼ਨ ਲੰਘਦਾ, ਉਸ ਤੋਂ ਬਾਅਦ ਚ ਜਿਹੜਾ ਹੈਗਾ ਕੋਸ਼ਿਸ਼ ਕਰਾਂਗੇ ਉਹ ਬਾਉਂਡਰੀ ਵਾਲ ਹੈ ਜਿਹੜੀ ਉਹ ਕਰਵਾਈ ਜਾਵੇ।